ਹੁਣ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਦਿਨ ਚੜਿਆ ਤੇ ਪਹਿਲਾਂ ਤਾਂ ਤੱਤੀ ਕਈ ਕਵਾਂਟਲਾਂ ਦਾ ਕਵਾਂਟਲ ਬਾਲਣ ਪਾ ਕੇ ਲੋਹ ਨੂੰ ਲਾਲ ਸੂਹਾ ਕੀਤਾ, ਜਿਹਦਾ ਲੋਹਾ ਹੋਵੇ ਲਾਲ ਹੀ ਕੀਤਾ ਹੋਵੇ, ਲਾਲ ਲੋਹਾ। ਕਿਉਂ ਸ਼ਹੀਦਾਂ ਦੇ ਸਰਤਾਜ ਕਹਿੰਦੇ ਆਪਾਂ ਗੁਰੂ ਅਰਜਨ ਦੇਵ ਸਾਹਿਬ ਜੀ? ਕਿਉਂਕਿ ਸ਼ਹੀਦੀ ਦੀ ਜੜ ਗੁਰੂ ਅਰਜਨ ਦੇਵ ਸਾਹਿਬ ਨੇ ਲਾਈ ਐ। ਐਸੀ ਜੜ ਲਾਈ ਜਿਹੜੀ ਵੱਡਾ ਦਰਖਤ ਬਣ ਗਈ, ਭਾਵੇਂ ਬੰਦ ਬੰਦ ਕੱਟੇ ਗਏ, ਖੋਪੜੀਆਂ ਲਹਿ ਗਈਆਂ, ਚਰਖੜੀਆਂ ਤੇ ਚੜ ਗਏ, ਸੀ ਨਹੀਂ ਕੀਤੀ। ਸ਼ਹੀਦਾਂ ਦੇ ਸਰਤਾਜ ਤਾਂ ਕਹਿੰਦੇ ਆ। ਚੰਦੂ ਨੇ ਕਿਹਾ ਤੱਤੀ ਲੋਹ ਤੇ ਬੈਠੋ, ਸਤਿਗੁਰਾਂ ਨੇ ਮੁਖ ਤੋਂ ਇਹ ਨਹੀਂ ਕਿਹਾ ਨਹੀਂ ਬਹਿਣਾ, ਉਸੇ ਵੇਲੇ ਚੌਂਕੜਾ ਗੱਡ ਕੇ ਤੱਤੀ ਲੋਹ ਤੇ ਬੈਠੇ। ਸਾਈਂ Mian Mir ਆਇਆ, ਸਤਿਗੁਰੂ ਕੀ ਭਾਣਾ ਵਰਤਾਉਣ ਲੱਗੇ ਜੇ? ਮਹਾਰਾਜ ਕਹਿੰਦੇ ਅਕਾਲ ਪੁਰਖ ਦਾ ਹੁਕਮ ਹੈ, ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਹੁਕਮ ਮੰਨ ਰਹੇ ਅਕਾਲ ਪੁਰਖ ਦਾ।